ਜਿਹੜੇ ਜਿਹੜੇ ਲੋਕ ਆਪਣਾ ਪਿਸ਼ਾਬ ਰੋਕ ਕੇ ਰੱਖਦੇ ਨੇ, ਉਹਨਾਂ ਨੂੰ ਬਹੁਤ ਹੀ ਖਤਰਨਾਕ ਆਹ ਰੋਗ ਲੱਗ ਰਹੇ ਨੇ। ਤੁਸੀਂ ਵੇਖਿਆ ਹੋਣਾ ਕਿ ਕਈ ਲੋਕ, ਚਾਹੇ ਬੱਚੇ ਹੋਣ, ਚਾਹੇ ਵੱਡੇ ਹੋਣ, ਚਾਹੇ ਬਜ਼ੁਰਗ ਹੋਣ, ਤੇ ਕਈ ਵਾਰਾਂ ਉਹ ਆਪਣਾ ਵਾਸ਼ਰੂਮ ਜਾਂ urine ਕਹਿ ਲਓ ਜਾਂ ਪਿਸ਼ਾਬ ਕਹਿ ਲਓ, ਉਹਨੂੰ ਰੋਕ ਛੱਡਦੇ ਨੇ। ਕਈ ਵਾਰਾਂ ਉਹ ਕਿਸੇ ਫੰਕਸ਼ਨ 'ਚ ਬੈਠੇ ਹੋਣ ਜਾਂ ਕਿਸੇ ਸਫ਼ਰ 'ਤੇ ਹੋਣ ਜਾਂ ਕਿਸੇ ਇਹੋ ਜਿਹੇ ਥਾਂ 'ਤੇ, ਉਹ ਕਈ ਵਾਰਾਂ ਇੱਕ ਘੰਟਾ, ਦੋ ਘੰਟੇ, ਤਿੰਨ ਘੰਟੇ ਤੱਕ ਆਪਣਾ ਪਿਸ਼ਾਬ ਨੂੰ ਰੋਕ ਕੇ ਰੱਖਦੇ ਨੇ। ਹੋ ਸਕਦਾ ਉਹ ਉਹਨਾਂ ਦੀ ਮਜਬੂਰੀ ਹੋਵੇ, ਹੋ ਸਕਦਾ ਕੋਈ ਵੀ ਕਾਰਨ ਹੋਵੇ, ਤਾਂ ਉਹਦੇ ਨਾਲ ਜਿਹੜੀ ਉਹਨਾਂ ਦੇ ਸਰੀਰ ਨੂੰ ਰੋਗ ਲੱਗਦਾ, ਉਹਨਾਂ ਨੂੰ ਉਸ ਬਾਰੇ ਵੀ ਪਤਾ ਹੋਣਾ ਚਾਹੀਦਾ ਕਿ ਜੇ ਅਸੀਂ ਪਿਸ਼ਾਬ ਰੋਕਿਆ ਹੋਇਆ ਤਾਂ ਸਾਨੂੰ, urine ਰੋਕਿਆ ਹੋਇਆ ਤਾਂ ਸਾਨੂੰ ਕਿਹੜਾ ਖਤਰਨਾਕ ਰੋਗ ਸਾਡੇ ਸਰੀਰ ਨੂੰ ਲੱਗ ਸਕਦਾ। ਤੁਸੀਂ ਅਕਸਰ ਵੇਖਦੇ ਹੋ ਕਿ ਮੈਡੀਕਲ ਲਾਈਨ ਦੇ ਮੁਤਾਬਕ ਹਰ ਗੱਲ ਅੱਜ ਸਾਡੇ ਸਾਹਮਣੇ ਆ ਜਾਂਦੀ ਆ। ਜਿਹੜੇ ਲੋਕ ਪਿਸ਼ਾਬ ਨੂੰ ਰੋਕ ਕੇ ਰੱਖਦੇ ਨੇ, ਸਭ ਤੋਂ ਪਹਿਲਾਂ ਤਾਂ ਉਹਨਾਂ ਦੇ ਜਿਹੜੇ ਬਲੈਡਰ ਹੁੰਦੇ ਨੇ, ਉਹ ਬਹੁਤ ਜ਼ਿਆਦਾ ਭਰਨੇ ਸ਼ੁਰੂ ਹੋ ਜਾਂਦੇ ਨੇ ਤੇ ਦਿਮਾਗ ਨੂੰ ਸੰਕੇਤ ਵੀ ਆ ਜਾਂਦਾ, ਸੁਨੇਹਾ ਵੀ ਆ ਜਾਂਦਾ ਸਾਡੇ ਦਿਮਾਗ ਨੂੰ ਕਿ ਸਾਨੂੰ ਹੁਣ ਵਾਸ਼ਰੂਮ ਜਾਣਾ ਚਾਹੀਦਾ, urine ਕਰਨ ਜਾਣਾ ਚਾਹੀਦਾ, ਪਿਸ਼ਾਬ ਕਰਨ ਜਾਣਾ ਚਾਹੀਦਾ ਆ। ਤੇ ਜੇ ਉਹ ਚਲੇ ਜਾਂਦੇ ਤੇ ਫਿਰ ਤੇ ਬਹੁਤ ਵਧੀਆ ਗੱਲ ਆ। ਕਈ ਵਾਰਾਂ ਇਗਨੋਰ ਕਰ ਦਿੱਤਾ ਜਾਂਦਾ ਕਿ ਹੁਣ ਮੈਂ ਫਸਿਆ ਬੈਠਾ, ਮੈਂ ਨਾ ਹੀ ਉੱਠਾਂ ਤਾਂ ਚੰਗੀ ਗੱਲ। ਇੱਦਾਂ ਕਰਦਿਆਂ ਕਰਦਿਆਂ ਇੱਕ ਘੰਟਾ, ਦੋ ਘੰਟੇ ਨਿਕਲ ਜਾਂਦੇ ਨੇ। ਫਿਰ ਜਦੋਂ ਬਹੁਤ ਜ਼ਿਆਦਾ ਸਾਡੇ ਸਰੀਰ ਦੇ ਵਿੱਚ ਇਹ ਪਾਣੀ ਭਰ ਜਾਂਦਾ ਆ, ਪਿਸ਼ਾਬ ਭਰ ਜਾਂਦਾ ਆ, ਤਾਂ ਫਿਰ ਕੀ ਹੁੰਦਾ ਕਿ ਇਹ ਪਿਸ਼ਾਬ ਜਿਹੜੀਆਂ ਸਾਡੀਆਂ ਨਸ਼ਾਂ ਨਸਾਂ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਪ੍ਰਭਾਵਿਤ ਕਰਦਾ, ਇਨਫੈਕਸ਼ਨ ਨੂੰ ਤੇਜ਼ ਕਰ ਦਿੰਦਾ ਆ। ਤੇਜ਼ੀ ਤੋਂ ਭਾਵ ਹੈਗਾ ਕਿ ਸਾਡੀ ਜਿਹੜੀ ਨਾੜੀ ਸਿਸਟਮ ਹੈ, ਉਹਨੂੰ ਪ੍ਰਭਾਵਿਤ ਕਰਨ ਦੇ ਨਾਲ ਨਾਲ ਜਿਹੜਾ ਪਿਸ਼ਾਬ ਹੈ, ਉਹ ਗੁਰਦਿਆਂ ਤੱਕ ਪਹੁੰਚਣ ਦੀ ਸੰਭਾਵਨਾ ਬਣਦੀ। ਹੁਣ ਕਈ ਕਹਿਣਗੇ, ਗੁਰਦਿਆਂ ਤੱਕ ਕਿੱਦਾਂ ਚਲੇ ਜਾਂਦਾ? ਇਹਦਾ ਕਾਰਨ ਮੈਡੀਕਲ ਲਾਈਨ ਬਹੁਤ ਸੋਹਣਾ ਦੱਸਦੀ ਆ ਕਿ ਜਦੋਂ ਅਸੀਂ ਰੋਕਦੇ ਹਾਂ ਆਪਣਾ ਪਿਸ਼ਾਬ, ਤਾਂ ਸਾਡਾ ਪਿਸ਼ਾਬ ਅਸੀਂ ਨਹੀਂ ਕਰਨ ਜਾਂਦੇ, ਤਾਂ ਫਿਰ ਇਹ ਸਾਡੇ ਗੁਰਦਿਆਂ ਨੂੰ ਬਹੁਤ ਜ਼ਿਆਦਾ ਪ੍ਰਭਾਵਿਤ ਕਰਦਾ। ਕਦੇ ਤੁਸੀਂ ਵੇਖਿਆ ਹੋਣਾ ਕਿ ਬਹੁਤ ਸਾਰੇ ਲੋਕਾਂ ਨੂੰ ਗੁਰਦਿਆਂ ਦੀ ਪੱਥਰੀ ਬਣਨੀ ਸ਼ੁਰੂ ਹੋ ਜਾਂਦੀ ਹੈ। ਇਹ ਸਾਡੇ ਜਦੋਂ ਅਸੀਂ ਜ਼ਿਆਦਾ ਪਿਸ਼ਾਬ ਰੋਕ ਕੇ ਰੱਖਦੇ ਹਾਂ, ਟਾਈਮ ਤਾਂ ਨਹੀਂ ਕਰਦੇ, ਚਲੋ ਕਦੀ ਹੋ ਗਈ ਘਟਨਾ ਵੱਖਰੀ ਗੱਲ ਆ, ਲੇਕਿਨ ਜੇ ਕੋਈ ਮਨੁੱਖ ਰੂਟੀਨ ਚੇਂਜ ਕਰਦਾ, ਚਾਹੇ ਬੱਚਾ ਰੂਟੀਨ 'ਚ ਕਰਦਾ, ਤਾਂ ਫਿਰ ਉਹਦੇ ਗੁਰਦੇ ਦੇ ਵਿੱਚ ਪੱਥਰੀ ਬਣਨੀ ਸ਼ੁਰੂ ਹੋ ਜਾਂਦੀ ਆ। ਅੱਜ ਕਿੰਨਿਆਂ ਲੋਕਾਂ ਦੇ ਗੁਰਦਿਆਂ 'ਚ ਪੱਥਰੀਆਂ ਬਣ ਰਹੀਆਂ ਨੇ, ਉਹਦਾ ਕਾਰਨ ਵੀ ਇਹੋ ਹੀ ਆ ਕਿ ਬਹੁਤ ਸਾਰੇ ਲੋਕ ਆਪਣਾ ਪਿਸ਼ਾਬ ਰੋਕ ਛੱਡਦੇ ਨੇ। ਜਿੱਦਾਂ ਮੰਨ ਲਓ ਸਰਦੀਆਂ ਦਾ ਮੌਸਮ ਹੁੰਦਾ, ਕਈ ਵਾਰ ਆਪਾਂ ਕੋਈ ਗਰਮ ਚੀਜ਼ ਪੀ ਲੈਂਦੇ ਹਾਂ ਜਾਂ ਠੰਡੀ ਚੀਜ਼ ਪੀ ਲੈਂਦੇ ਹਾਂ, ਤੇ ਸਾਡੀ ਬੋਡੀ 'ਚ ਇੱਕਦਮ ਜਿਹੜਾ ਵਾ ਪਿਸ਼ਾਬ ਇਕੱਠਾ ਹੋਣਾ ਸ਼ੁਰੂ ਹੋ ਜਾਂਦਾ ਸਾਡੇ ਬਲੈਡਰਾਂ ਦੇ ਵਿੱਚ। ਤੇ ਕਈ ਸਿਆਣੇ ਜਿਹੜੇ ਮਾਂ-ਬਾਪ ਨੇ ਜਾਂ ਧੀਆਂ ਪੁੱਤ ਹੁੰਦੇ ਨੇ, ਉੱਠ ਕੇ ਤਾਂ ਆਪਣੇ ਜਾ ਕੇ ਵਾਸ਼ਰੂਮ ਜਾ ਆਉਣਗੇ ਜਾਂ ਪਿਸ਼ਾਬ ਕਰਨਗੇ, urine ਕਰ ਆਉਣਗੇ, ਤਾਂ ਕਿ ਉਹਨਾਂ ਨੂੰ ਕੋਈ ਦਿੱਕਤ ਨਹੀਂ ਹੁੰਦੀ। ਜਦੋਂ ਉਹ ਨਹੀਂ ਕਰਨਗੇ ਤਾਂ ਫਿਰ ਸਾਡੇ ਸਰੀਰ ਨੂੰ ਇਹ ਜਿਹੜੀਆਂ ਪ੍ਰੋਬਲਮਸ ਆਉਂਦੀਆਂ ਨੇ। ਇਸ ਤੋਂ ਇਲਾਵਾ ਜਿਹੜੇ ਲੋਕ ਇੰਝ ਕਰਦੇ ਨੇ, ਲਗਾਤਾਰ ਰੋਕ ਕੇ ਰੱਖਦੇ ਨੇ, ਫਿਰ ਉਹਨਾਂ ਦੇ ਸਰੀਰ ਦੇ ਵਿੱਚੋਂ ਕੀ ਹੁੰਦਾ ਕਿ ਜਿਹੜੀਆਂ ਸਾਡੀਆਂ ਨਸਾਂ ਨੇ, ਉਹ ਢਿੱਲੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ। ਫਿਰ ਉਮਰ ਦੇ ਨਾਲ ਜਿਹੜੀਆਂ ਵਾਸ਼ਰੂਮ ਦੀਆਂ, urine ਦੀਆਂ, ਪਿਸ਼ਾਬ ਦੀਆਂ ਡਰੋਪ ਆਪਣੇ ਆਪ ਕੱਪੜਿਆਂ 'ਤੇ ਵਗਣ ਲੱਗ ਪੈਂਦੀਆਂ ਨੇ। ਤੁਸੀਂ ਵੇਖਿਓ, ਚਾਲੀ ਕੁ ਸਾਲ ਦੀ ਉਮਰ ਤੋਂ ਬਾਅਦ ਜਾਂ ਪੰਜਾਹ ਸਾਲ ਦੀ ਉਮਰ ਤੋਂ ਬਾਅਦ ਬਹੁਤ ਸਾਰੇ ਲੋਕਾਂ ਨੂੰ ਇਵੇਂ ਹੁੰਦਾ। ਉਹ ਜਦੋਂ ਕਿ ਇਹ ਪਿਸ਼ਾਬ ਕਰਨ ਜਾਣਗੇ ਤੇ ਉਹਦੀਆਂ ਕੁਝ ਬੂੰਦਾਂ ਉਹਨਾਂ ਦੇ ਸਰੀਰ ਤੇ, ਉਹਨਾਂ ਦੇ ਕੱਪੜਿਆਂ ਤੇ ਡਿੱਗਣ ਲੱਗ ਪੈਣਗੀਆਂ। ਭਾਵੇਂ ਉਹ ਪੂਰੀ ਕੋਸ਼ਿਸ਼ ਕਰਨ, ਚਾਹੇ ਔਰਤ ਹੋਵੇ ਚਾਹੇ ਮਰਦ ਹੋਵੇ, ਫਿਰ ਉਹ ਬੂੰਦਾਂ ਦੇ ਨਾਲ ਉਹਨਾਂ ਦੇ ਸਰੀਰ 'ਚੋਂ ਬੜੀ ਬਦਬੂ ਆਉਣੀ ਸ਼ੁਰੂ ਹੋ ਜਾਂਦੀ। ਉਹਦਾ ਕਾਰਨ ਇਹ ਆ, ਜੇ ਅਸੀਂ ਚਾਹੁੰਦੇ ਹਾਂ ਕਿ ਭਾਵੇਂ ਆਪਾਂ ਚਾਲੀਆਂ ਪੰਜਾਹ ਸਾਲਾਂ ਦੇ ਵੀ ਹੋ ਜਾਂਦੇ, ਜੇ ਸਾਨੂੰ ਫਿਰ ਵੀ ਇਹ ਪ੍ਰੋਬਲਮ ਹੈਗੀ ਆ, ਤਾਂ ਫਿਰ ਕੀ ਕਰਨਾ ਚਾਹੀਦਾ ਕਿ ਜਦੋਂ ਵੀ ਆਪਾਂ ਪਿਸ਼ਾਬ ਕਰਨ ਜਾਈਏ, ਕਦੇ ਵੀ ਜ਼ੋਰ ਲਾ ਕੇ ਪਿਸ਼ਾਬ ਨਹੀਂ ਕਰਨਾ ਚਾਹੀਦਾ, ਦਬਾਅ ਪਾ ਕੇ ਪਿਸ਼ਾਬ ਨਹੀਂ ਕਰਨਾ ਚਾਹੀਦਾ। ਕਈ ਸੋਚਦੇ ਆ ਕਿ ਸ਼ਾਇਦ ਦਬਾਅ ਪਾ ਕੇ ਸਾਰਾ ਪਿਸ਼ਾਬ ਬਾਹਰ ਨਿਕਲ ਜਾਏਗਾ, ਮੈਨੂੰ ਇਹ ਪ੍ਰੋਬਲਮ ਨਹੀਂ ਆਵੇਗੀ। ਜੇ ਅਸੀਂ ਰੂਟੀਨ ਮੁਤਾਬਕ ਜੋ ਕੁਦਰਤ ਨੇ ਪੈਦਾ ਕੀਤਾ ਹੈ, ਇਹ ਕੋਈ ਹੱਸਣ ਵਾਲੀ ਵੀਡੀਓ ਨਹੀਂ ਆ, ਕੋਈ ਮਜ਼ਾਕ ਵਾਲੀ ਵੀਡੀਓ ਨਹੀਂ ਹੈ, ਸਾਡੇ ਸਰੀਰ ਦੇ ਨਾਲ ਜੁੜੀ ਹੋਈ ਇੱਕ ਬੜਾ ਗੰਭੀਰ ਮਸਲਾ ਜਿਹਦੇ ਬਾਰੇ ਅਸੀਂ ਗੱਲ ਕਰਨ ਤੋਂ ਕੰਨੀ ਕਤਰਾਉਂਦੇ ਹਾਂ। ਜੇ ਅਸੀਂ ਇਹਨਾਂ ਗੱਲਾਂ ਤੇ ਕੰਨੀ ਨਾ ਕਤਰਾਵਾਂਗੇ ਤਾਂ ਅਸੀਂ ਸਿਹਤਮੰਦ ਰਹਿ ਸਕਦੇ ਹਾਂ। ਤੇ ਇਸ ਕਰਕੇ ਜਦੋਂ ਵੀ ਚਾਹੇ ਔਰਤ ਹੋਵੇ ਚਾਹੇ ਮਰਦ ਹੋਵੇ, ਜਦੋਂ ਵੀ ਉਹਨਾਂ ਪਿਸ਼ਾਬ ਕਰਨ ਜਾਣਾ ਹੋਵੇ ਤਾਂ ਨੋਰਮਲੀ ਕਰਨਾ ਚਾਹੀਦਾ, ਜ਼ੋਰ ਲਾ ਕੇ ਪਿਸ਼ਾਬ ਨਹੀਂ ਕਰਨਾ ਚਾਹੀਦਾ। ਦੂਸਰਾ, ਜਦੋਂ ਪਿਸ਼ਾਬ ਆਵੇ ਉਹਨੂੰ ਕਰਨਾ ਚਾਹੀਦਾ, ਉਹਨੂੰ ਰੋਕ ਕੇ ਨਹੀਂ ਰੱਖਣਾ ਚਾਹੀਦਾ। ਜੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਸਰੀਰ ਤੋਂ ਇਹੋ ਜਿਹੀਆਂ ਪ੍ਰੋਬਲਮਸ ਨਾ ਆਉਣ, ਨਾ ਸਾਡੇ ਸਰੀਰ 'ਚ ਇਨਫੈਕਸ਼ਨ ਹੋਵੇ, ਨਾ ਸਾਡੇ ਸਰੀਰ 'ਚੋਂ ਕੋਈ ਜਲਣ ਦੀ ਬਦਬੂ ਆਵੇ, ਨਾ ਸਾਡੇ ਸਰੀਰ 'ਚ ਜਿਹੜੀ ਆ ਗੁਰਦਿਆਂ ਦੀ ਪੱਥਰੀ ਬਣੇ, ਤਾਂ ਨਾ ਹੀ ਸਾਡੇ ਸਰੀਰ ਤੋਂ ਬਦਬੂ ਆਵੇ, ਤਾਂ ਫਿਰ ਸਾਨੂੰ ਇਹ ਨਿੱਕੀਆਂ ਨਿੱਕੀਆਂ ਗੱਲਾਂ ਜਿਹੜੀਆਂ ਨੇ ਹਰ ਇੱਕ ਨੂੰ ਸਮਝ ਲੈਣੀ ਚਾਹੀਦੀਆਂ ਤਾਂ ਕਿ ਸਾਡੀ ਸਿਹਤ ਸਿਹਤਮੰਦ ਰਹਿ ਸਕੇ, ਅਸੀਂ ਵਧੀਆ ਜ਼ਿੰਦਗੀ ਜੀ ਸਕੀਏ। ਮੈਂ ਤੁਹਾਡਾ ਆਪਣਾ principal Bachittar Singh Tarsikka. ਮੈਂ ਆਪਣਾ ਫਰਜ਼ ਸਮਝ ਕੇ ਵੀਡੀਓ ਬਣਾਉਂਦਾ, ਮੈਂ ਕੋਈ ਕਮਰਸ਼ੀਅਲ ਵੀਡੀਓ ਨਹੀਂ ਬਣਾਉਂਦਾ, ਕੋਈ ਪੈਸੇ ਖਾਤਰ ਨਹੀਂ ਬਣਾਉਂਦਾ। ਤੁਸੀਂ ਮੇਰੇ ਭੈਣ ਭਰਾ ਹੋ, ਮੇਰਾ ਪਰਿਵਾਰ ਹੋ, ਤੇ ਆਪਣੇ ਪਰਿਵਾਰ ਨੂੰ ਜਾਗਰੂਕ ਕਰਨਾ ਮੈਂ ਆਪਣਾ ਫਰਜ਼ ਸਮਝਦਾ ਹਾਂ। ਇੱਕ ਦਿਨ ਚਲੇ ਤਾਂ ਆਪਾਂ ਵੀ ਇਸ ਧਰਤੀ ਤੋਂ ਜਾਣਾ ਹੀ ਆ। ਹੋ ਸਕਦਾ ਕਿਸੇ ਭੈਣ ਭਰਾਵਾਂ ਨੂੰ, ਜਿਨ੍ਹਾਂ ਨੇ ਬਹੁਤ ਸਾਰੇ ਭੈਣ ਭਰਾਵਾਂ ਦੇ ਮੈਸੇਜ ਆਉਂਦੇ ਕਿ ਸਾਡੀਆਂ ਜ਼ਿੰਦਗੀਆਂ ਬਦਲ ਗਈਆਂ, ਸਾਨੂੰ ਕੁਝ ਚੰਗਾ ਸਿੱਖਣ ਨੂੰ ਮਿਲਿਆ, ਮੈਨੂੰ ਤੁਹਾਡੇ ਤੋਂ ਸਿੱਖਣ ਨੂੰ ਮਿਲਦਾ, ਤੇ ਉਹੀ ਮੈਂ ਗਿਆਨ ਅਗਾੜੀ ਵੰਡਦਾ ਆ, ਤੇ ਉਹਦੇ ਨਾਲ ਹੋਰ ਨਵੀਂ ਪੀੜ੍ਹੀ ਦੇ ਭੈਣ ਭਰਾਵਾਂ ਨੂੰ ਮਿਲਦਾ। ਸਾਡਾ ਪਰਿਵਾਰ, ਸਾਡੇ ਤੁਸੀਂ ਸਾਰੇ ਮੇਰੇ ਆਪਣੇ ਹੋ ਤੇ ਅਸੀਂ ਸਾਰੇ ਸਿਹਤਮੰਦ ਹੁੰਦੇ ਜਾ ਰਹੇ ਹਾਂ। ਰੱਬ ਸੋਹਣਾ ਮਿਹਰ ਕਰੇ, ਅਸੀਂ ਸਾਰੇ ਤੰਦਰੁਸਤ ਰਹੀਏ, ਸਾਡੀ ਸੋਹਣੀ ਲੰਬੀ ਉਮਰ ਹੋਵੇ, ਸਾਡੇ ਪਰਿਵਾਰਾਂ 'ਚ bimarian ਨਾ ਹੋਣ ਤੇ ਅਸੀਂ ਇੱਕ ਵਧੀਆ ਜ਼ਿੰਦਗੀ ਤੇ ਇੱਕ ਚੰਗੇ ਕੰਮ ਕਰਕੇ ਧਰਤੀ ਤੋਂ ਜਾਈਏ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰੇ।